ਵਸਦੇ ਘਰ ਵਿੱਚੋਂ ਮਿਲੀ ਇੱਕ ਗਲੀ ਸੜੀ ਮਾਤਾ ਦੀ ਲਾਸ਼ ਤਾਂ ਆਂਢੀਆਂ ਗੁਆਂਢੀਆਂ ਨੂੰ ਮੁਸ਼ਕ ਆਉਂਦਾ ਤੇ ਜਾਣੀ ਕਿ ਉਦੋਂ ਉਹਨੂੰ ਪਤਾ ਲੱਗਦਾ, ਫਿਰ ਉਹ ਪੁਲਿਸ ਨੂੰ ਇਤਲਾਹ ਦਿੰਦੇ ਆ ਕਿ ਸਾਡੇ ਇਸ ਘਰ ਦੇ ਵਿੱਚ ਇੱਕ ਗਲੀ ਸੜੀ ਲਾਸ਼ ਪਈ ਹੈ। ਇਸ ਲਾਸ਼ ਦਾ ਕਾਰਨ ਕੀ ਹੈ, ਕਿਉਂ ਜਾਣੀ ਕਿ ਇਸ ਨੂੰ ਕਿਸੇ ਨੇ ਮਾਰ ਕੇ ਤਾਂ ਨਹੀਂ ਸੁੱਟਤਾ। ਜਦੋਂ ਉਹਨੇ ਦੋ ਤਿੰਨ ਦਿਨ ਵੇਖਿਆ ਵੀ ਮੁਸ਼ਕ ਕਾਹਦਾ ਮਾਰਿਆ, ਖੂਨ ਚੱਲਦਾ ਪਿਆ ਸੀ ਤੇ ਉਹ ਘਬਰਾਇਆ ਹੋਇਆ ਸੀ। ਉਸ ਨੇ ਜਾਣੀ ਕਿ ਉਸ ਤੋਂ ਬਾਅਦ ਆਂਢ ਗੁਆਂਢ ਜਾਂਦਾ, ਆਂਢ ਗੁਆਂਢ ਤੋਂ ਬਾਅਦ ਜਾਣੀ ਕਿ ਉਹਨੇ ਦੱਸਿਆ ਵੀ ਖੂਨ ਆ ਰਿਹਾ। ਲੋਕ ਜਦੋਂ ਭੱਜ ਕੇ ਆਏ ਤੇ ਵੇਖਿਆ ਮੁਸ਼ਕ ਮਾਰਦਾ ਪਿਆ ਸੀ, ਫਿਰ ਜੈਤੋ ਦੇ ਪੁਲਿਸ ਪ੍ਰਸ਼ਾਸਨ ਨੂੰ ਜਾਣੀ ਕਿ ਉਸ ਦੀ ਇਤਲਾਹ ਦਿੱਤੀ। ਅਸੀਂ ਪਹੁੰਚੇ ਹਾਂ ਪਿੰਡ ਮੱਤੇ ਦੇ ਵਿੱਚ। ਮੱਤਾ ਪਿੰਡ ਫਰੀਦਕੋਟ ਜਾਣੀ ਕਿ ਜ਼ਿਲ੍ਹੇ ਦਾ ਪਿੰਡ ਆ। ਇਹ ਇੱਕ ਇਹੋ ਜਿਹੀ ਕਹਾਣੀ ਆ ਜਿਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਵਸਦੇ ਘਰ ਵਿੱਚੋਂ ਮਿਲੀ ਇੱਕ ਗਲੀ ਸੜੀ ਮਾਤਾ ਦੀ ਲਾਸ਼, ਔਰਤ ਦੀ ਲਾਸ਼ ਮਿਲੀ ਹੈ। ਘਰ ਦੇ ਵਿੱਚ ਖੜੇ ਅਸੀਂ, ਉਸ ਘਰ ਦੇ ਵਿੱਚ ਘਰ ਪੂਰਾ ਵਧੀਆ ਘਰ ਬਣਿਆ ਹੋਇਆ, ਕੋਈ ਖੰਡਰ ਘਰ ਨਹੀਂ ਸੀ ਕਹਿ ਦਈਏ ਕਿ ਖੰਡਰ ਘਰ ਦੇ ਵਿੱਚੋਂ ਲਾਸ਼ ਮਿਲੀ ਹੈ। ਜਿਸ ਦੇ ਵਿੱਚ ਪਰਿਵਾਰ ਰਹਿ ਰਿਹਾ ਸੀ, ਉਸ ਘਰ ਦੇ ਵਿੱਚੋਂ ਇੱਕ ਗਲੀ ਸੜੀ ਮਾਤਾ ਦੀ, ਬਜ਼ੁਰਗ ਮਾਤਾ ਦੀ ਮਿਲੀ ਲਾਸ਼। ਜਾਣੀ ਕਿ ਲਾਸ਼ ਦੇ ਵਿੱਚੋਂ ਜਦੋਂ ਮੁਸ਼ਕ ਮਾਰਨ ਲੱਗ ਜਾਂਦਾ ਤਾਂ ਆਂਢੀਆਂ ਗੁਆਂਢੀਆਂ ਨੂੰ ਮੁਸ਼ਕ ਆਉਂਦਾ ਤੇ ਜਾਣੀ ਕਿ ਉਦੋਂ ਉਹਨੂੰ ਪਤਾ ਲੱਗਦਾ, ਫਿਰ ਉਹ ਪੁਲਿਸ ਨੂੰ ਇਤਲਾਹ ਦਿੰਦੇ ਆ ਕਿ ਸਾਡੇ ਇਸ ਘਰ ਦੇ ਵਿੱਚ ਇੱਕ ਗਲੀ ਸੜੀ ਲਾਸ਼ ਪਈ ਹੈ। ਉਹ ਲਾਸ਼ ਕਿਹਦੀ ਸੀ? ਜਾਣੀ ਕਿ ਉਸ ਘਰ ਦੇ ਪਰਿਵਾਰ ਦੀ ਇੱਕ ਔਰਤ ਦੀ ਸੀਗੀ। ਸਾਡੇ ਨਾਲ ਇੱਥੋਂ ਪਿੰਡ ਦੇ ਮੌਜੂਦ ਨੇ ਆਗੂ ਵੀ ਨੇ ਕੁਛ, ਸਾਡੀਆਂ ਮਾਤਾ ਜਿਹੜੀਆਂ ਆਂਢ ਗੁਆਂਢ ਦੇ ਵਿੱਚ ਰਹਿੰਦੀਆਂ, ਉਹ ਵੀ ਇੱਥੇ ਨਾਲ ਨੇ ਹੁਣ ਇਸ ਵਕਤ। ਉਹਨਾਂ ਤੋਂ ਪੁੱਛਾਂਗੇ ਵੀ ਪੂਰੀ ਕਹਾਣੀ ਕੀ ਹੈ, ਇਸ ਲਾਸ਼ ਦਾ ਕਾਰਨ ਕੀ ਹੈ, ਕਿਉਂ ਜਾਣੀ ਕਿ ਇਸ ਨੂੰ ਕਿਸੇ ਨੇ ਮਾਰ ਕੇ ਤਾਂ ਨਹੀਂ ਸੁੱਟਤਾ, ਕਾਰਨ ਕੀ ਹੈ, ਪੂਰੀ ਕਹਾਣੀ ਪੁੱਛਾਂਗੇ। ਸਾਡੇ ਨਾਲ ਮਾਤਾ ਜੀ, ਜਿਹੜੀ ਇਸ ਮਾਤਾ ਦੀ ਲਾਸ਼ ਮਿਲੀ ਹੈ ਹੁਣ ਘਰੋਂ ਗਲੀ ਸੜੀ ਹੈ, ਤੁਸੀਂ ਵੇਖੀ ਨੇ, ਮੁਸਕਾਟ ਮਾਰਦਾ, ਮੁਸ਼ਕ ਮਾਰਦਾ, ਕੀ ਕਾਰਨ ਕੀ ਸੀ ਕਿ ਉਹ ਅਮ, ਜਿਹੜੀ ਮੌਤ ਹੋਈ ਹੈ, ਕਿਵੇਂ ਹੋਈ ਹੈ ਉਹ?
ਉਹ ਤਾਂ ਜੀ ਵੀ ਦਿਮਾਗੀ ਡਿਪਰੈਸ਼ਨ ਸੀ ਉਹਨਾਂ ਨੂੰ, ਉਹ ਦਵਾਈ ਹੋ ਸਕਦਾ ਦਵਾਈ ਲੈ ਕੇ ਅੰਦਰ ਪੈ ਗਏ, ਬਾਅਦ ਚ ਉਹਨਾਂ ਨੇ ਕੁੰਡੀਆਂ ਲਗਾ ਲਈਆਂ, ਕੋਈ ਅਟੈਕ ਹੋ ਸਕਦਾ, ਕੁਝ ਵੀ ਆ ਸਕਦਾ ਉਹਨਾਂ ਨੂੰ ਜੀ।
ਜੀ।
ਹਾਂਜੀ, ਤੇ ਵੀ ਇਹ ਕੋਈ ਮਾਰਨ ਵਾਲੀ ਗੱਲ ਨਹੀਂ ਜੀ, ਇਹ ਤਾਂ ਵੀ ਉਹਨਾਂ ਦੇ ਆਪ ਹੀ ਮੌਤ ਹੋ ਗਈ ਹਾਂਜੀ।
ਜੀ। ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਮਾਤਾ ਦੀ ਮੌਤ ਹੋਈ ਆ, ਇਹ ਦਿਮਾਗੀ ਅਪਸੈਟ ਸੀ, ਜਾਣੀ ਕਿ ਇਹਨਾਂ ਦਾ ਕੋਈ ਬੱਚਾ ਹੈਗਾ ਸੀ? ਬੱਚਾ ਹੈ ਨਹੀਂ ਸੀ ਨਾ? ਬੱਚਾ ਹੈ ਨਹੀਂ ਸੀ। ਜਾਣੀ ਕਿ ਇਹ ਦੋਨੇ ਮੀਆਂ ਬੀਬੀ ਰਹਿੰਦੇ ਸੀ ਆਪਸ ਵਿੱਚ, ਦੋਨਾਂ ਮੀਆਂ ਮੀਆਂ ਬੀਬੀ ਦੀ ਜਾਣੀ ਕਿ ਬਣਦੀ ਨਹੀਂ ਸੀ। ਉਹ ਬਜ਼ੁਰਗ ਬਾਹਰ ਪੈ ਜਾਂਦਾ ਸੀ, ਮਾਤਾ ਦਿਮਾਗੀ ਅਪਸੈਟ ਹੋਣ ਕਰਕੇ ਉਹ ਅੰਦਰ ਹੀ ਰਹਿੰਦੀ ਸੀ ਤੇ ਉਹ ਬਾਹਰ ਬਹੁਤ ਘੱਟ ਨਿਕਲਦੀ ਸੀ, ਆਂਢ ਗੁਆਂਢ 'ਚ ਵੀ ਬਹੁਤ ਘੱਟ ਜਾਂਦੀ ਸੀ। ਮੈਂ ਦਿਖਾ ਕੈਮਰਾ ਮੈਨੂੰ ਕਹਿਣਾ ਕਹਿਣਾ ਇੱਕ ਵਾਰੀ ਤਸਵੀਰਾਂ ਦਿਖਾ ਦੇ, ਜਾਣੀ ਕਿ ਇਹ ਪਿੰਡ ਦੇ ਬਿਲਕੁਲ ਵਿਚਾਲੇ ਘਰ ਆ। ਇਹ ਨਹੀਂ ਕਹਿ ਸਕਦੇ ਵੀ ਆਪਾਂ ਕਹਿ ਦਈਏ ਫਿਰਨੀ ਤੇ ਆ ਜਾਂ ਢਾਣੀ 'ਚ ਆ ਜਾਂ ਖੇਤ ਦੇ ਵਿੱਚ ਆ, ਜਮਾ ਪਿੰਡ ਦੇ ਵਿਚਾਲੇ ਘਰ ਆ ਇਹ। ਜਾਣੀ ਕਿ ਦੋਨਾਂ ਮੀਆਂ ਬੀਬੀਆਂ ਦੀ ਨਾ ਬਣਨ ਕਾਰਨ ਜਾਣੀ ਕਿ ਉਹ ਬਜ਼ੁਰਗ ਦੱਸਿਆ ਜਾ ਰਿਹਾ ਕਿ ਵਿਹੜੇ ਦੇ ਵਿੱਚ ਪੈ ਜਾਂਦਾ ਸੀ, ਮਾਤਾ ਉਹ ਅੰਦਰ ਰਹਿੰਦੀ ਸੀ। ਜਦੋਂ ਉਹਨੇ ਦੋ ਤਿੰਨ ਦਿਨ ਵੇਖਿਆ ਵੀ ਮੁਸ਼ਕ ਕਾਹਦਾ ਮਾਰਿਆ, ਖੂਨ ਚੱਲਦਾ ਪਿਆ ਸੀ ਤੇ ਉਹ ਘਬਰਾਇਆ ਹੋਇਆ ਸੀ। ਉਸ ਨੇ ਜਾਣੀ ਕਿ ਉਸ ਤੋਂ ਬਾਅਦ ਆਂਢ ਗੁਆਂਢ ਜਾਂਦਾ, ਆਂਢ ਗੁਆਂਢ ਤੋਂ ਬਾਅਦ ਜਾਣੀ ਕਿ ਉਹਨੇ ਦੱਸਿਆ ਵੀ ਖੂਨ ਆ ਰਿਹਾ। ਲੋਕ ਜਦੋਂ ਭੱਜ ਕੇ ਆਏ ਤੇ ਵੇਖਿਆ ਮੁਸ਼ਕ ਮਾਰਦਾ ਪਿਆ ਸੀ, ਫਿਰ ਜੈਤੋ ਦੇ ਪੁਲਿਸ ਪ੍ਰਸ਼ਾਸਨ ਨੂੰ ਜਾਣੀ ਕਿ ਉਸ ਦੀ ਇਤਲਾਹ ਦਿੱਤੀ। ਜਾਣੀ ਕਿ ਉਸ ਦੀ ਲਾਸ਼ ਨੂੰ ਹੁਣ ਇਸ ਵਕਤ ਜਾਣੀ ਕਿ ਚੜ੍ਹਦੀ ਕਲਾ ਸਹਾਰਾ ਵਾਲੇ, ਜੈਤੋ ਵਾਲੇ ਜਾਣੀ ਕਿ ਲੈ ਗਏ ਨੇ ਆਪਦੇ, ਪੁਲਿਸ ਨੇ ਆਪਦੇ ਕਬਜ਼ੇ ਵਿੱਚ ਕਰ ਲਈ ਹੈ, ਡੈੱਡ ਬੋਡੀ ਲੈ ਗਏ ਨੇ। ਪੂਰੀ ਇਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ ਵੀ ਜਿਹੜੇ ਮੌਤ ਦਾ ਕਾਰਨ ਕੀ ਹੈ, ਕਿਵੇਂ ਹੋਈ ਆ। ਇਹਦੇ ਸਾਡੇ ਅ, ਬਾਈ ਜੀ ਵੀ ਖੜੇ ਨੇ, ਉਹਨਾਂ ਦੇ ਜਾਣੀ ਕਿ ਅ, ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ ਜਾਣੀ ਕਿ ਇਹ ਤੁਹਾਡਾ ਭਰਾ ਸੀ ਜੀ ਇਹ? ਕਿਵੇਂ ਮੌਤ ਦਾ ਕਿਵੇਂ ਦੇਖਦੇ ਤੁਸੀਂ?
ਸਾਨੂੰ ਤਾਂ ਉਹ ਕੱਲ੍ਹ ਹੀ ਪਤਾ ਲੱਗਿਆ।
ਜੀ।
ਅੰਦਰੋਂ ਕੁੰਡੀ ਲਾ ਲੈਂਦੀ ਸੀਗੀ।
ਹਾਂ।
ਪਈ ਰਹਿੰਦੀ ਸੀ ਅੰਦਰ।
ਇਹ ਕਿੰਨੇ ਚਿਰ ਤੋਂ ਅ, ਦਿਮਾਗੀ ਅਪਸੈਟ ਸੀ?
ਵਾਹਵਾ ਚਿਰ ਦੀ ਹੈ ਜੀ।
ਅੱਛਾ।
ਕਿਦੋਂ ਦੀ ਵਿਆਹੀ ਉਦੋਂ ਦੀ ਹੈ ਦਿਮਾਗ।
ਅ, ਅੱਛਾ, ਜਦੋਂ ਦੀ ਵਿਆਹ, ਜ- ਅੱਗੇ ਨੂੰ ਆਜੋ, ਜਦੋਂ ਦੀ ਵਿਆਹ ਵਿਆਹ ਕੇ ਲੈਂਦੀ ਆ ਜਾਣੀ ਕਿ ਉਦੋਂ ਦੀ ਦਿਮਾਗੀ ਅਪਸੈਟ ਆ।
ਦਵਾਈ ਤੋਂ ਹਾਂ। ਹਾਂ।
ਅੱਛਾ।
ਮੈਡੀਕਲ ਦਵਾਈਆਂ ਹੀ ਦਵਾਈਆਂ।
ਹੂੰ। ਤੁਸੀਂ ਅ, ਜਦੋਂ ਉਹ ਆ ਕੇ ਰਾਤ ਨੂੰ ਪੈਂਦਾ ਹੈ ਹਨਾ, ਤੇ ਪੈਂਦਾ ਰੋਜ਼ ਹੀ ਸੀ ਉਹ?
ਇੱਥੇ ਪੈਂਦਾ ਸੀ, ਹਾਂ।
ਅੱਛਾ, ਰੋਜ਼ ਪੈਂਦਾ ਸੀ। ਉਹਨੂੰ ਪਤਾ ਉਦੋਂ ਲੱਗਾ ਜਦੋਂ ਜਾਣੀ ਕਿ ਮੁਸ਼ਕ ਆਉਣ ਲੱਗ ਪਿਆ?
ਹੂੰ, ਉਦੋਂ ਪਤਾ ਲੱਗਿਆ।
ਫਿਰ ਤੁਹਾਡੇ ਕੋਲੇ ਗਿਆ ਉਹ?
ਹਾਂ।
ਕੀ ਕਹਿੰਦਾ ਤੁਹਾਨੂੰ ਜਾ ਕੇ?
ਆ ਐਂ ਹੀ ਕਹਿੰਦਾ ਫਿਰ ਅੰਦਰੋਂ ਮੁਸ਼ਕ ਆਉਂਦਾ ਤੇ ਖੂਨ ਡੁੱਲਿਆ ਪਿਆ।
ਜੀ। ਤੁਹਾਡਾ ਘਰ ਨਾਲ ਹੀ ਹੈ ਇੱਥੇ?
ਨਹੀਂ ਜੀ, ਸਾਡਾ ਘਰ ਪਾਸੇ ਹੈ।
ਹੂੰ।
ਸਾਨੂੰ ਵੀ ਕੱਲ੍ਹ ਸ਼ਾਮ ਨੂੰ ਮੁੜ ਕੇ ਫੋਨ ਕੀਤੇ ਇਹਨਾਂ ਨੇ, ਉਦੋਂ ਅਸੀਂ ਇੱਥੇ ਆਏ ਆ, ਫਿਰ ਸਾਨੂੰ ਪਤਾ ਲੱਗਿਆ ਜੀ।
ਹੂੰ। ਅੱਛਾ।
ਉਦੋਂ ਜਾਣੀ ਅੰਦਰ ਕੁੰਡੀ ਇਹ ਲੱਗੀ ਵੀ ਸੀ ਤੇ ਮੁੜ ਕੇ ਪੁਲਿਸ ਪ੍ਰਸ਼ਾਸਨ ਆ ਕੇ ਉਹਨੇ ਨਾਲ ਕੋਲੇ ਖੜ੍ਹ ਕੇ ਕੁੰਡੀ ਖੁਲਵਾਈ ਹੈ।
ਜੀ। ਹੂੰ।
ਫਿਰ ਇਹ ਲਾਸ਼ ਅੰਦਰ ਪਈ ਸੀ, ਉਵੇਂ ਥੱਲੇ ਪਈ ਸੀ ਲੰਮੀ ਤੇ ਉਵੇਂ ਰੰਗ ਇਹਦਾ ਕਾਲਾ ਹੋਇਆ ਪਿਆ ਸੀਗਾ।
ਹੂੰ। ਅੱਛਾ। ਕਿੰਨੇ ਕੁ, ਅ, ਤੁਹਾਡਾ ਕਿਵੇਂ ਲੱਗਦਾ ਵੀ ਕਿੰਨੇ ਕੁ ਦਿਨ ਦੀ ਲਾਸ਼ ਪਈ ਹੋਊਗੀ?
ਜੀ, ਦੋ ਚਾਰ ਦਿਨ ਤਾਂ ਹੋ ਹੀ ਗਏ ਹੋਣਗੇ, ਹੁਣ ਆਪਾਂ ਨੂੰ ਵੀ ਪਤਾ ਜਦੋਂ ਇੰਨਾ ਮੁਸ਼ਕ ਮਾਰੀ ਜਾਂਦਾ ਜਮਾਂ।
ਦੋ ਤਿੰਨ ਦਿਨ ਤਾਂ ਹੋ ਹੋ ਗਏ ਹੋਣਗੇ,
ਹਾਂ।
ਜੀ।
ਜਮਾਂ ਤਾਂ ਵੀ ਕਾਲੀ ਹੋਈ ਪਈ ਸੀ, ਜਮਾਂ ਕਾਲੀ ਹੋਈ ਪਈ ਸੀ ਬਾਈ।
ਜੀ।
ਹੁਣ ਰੱਬ ਨੂੰ ਪਤਾ ਹੈਗਾ ਵੀ ਕਾਏ ਦਿਨ ਹੋ ਗਏ। ਉਹ ਪਰਮਾਤਮਾ ਹੁਣ ਆ ਕਰੂੰਗੇ ਮੈਨੂੰ ਚ ਪਤਾ ਲੱਗੂਗਾ।
ਅੱਛਾ। ਜੀ, ਉਹ ਉਹਦਾ ਹੁਣ ਪੇਕੇ ਪਰਿਵਾਰ ਨੂੰ ਦੱਸ ਦਿੱਤਾ ਜਦੋਂ ਇੱਧਰ?
ਉਹਦੇ ਪੇਕੇ ਪਰਿਵਾਰ ਜੀ, ਉਹਦੇ ਪੇਕੇ ਪਰਿਵਾਰ ਸਾਰੇ ਆਏ ਸੀ।
ਹੂੰ।
ਉਹ ਕੱਲ ਬਹੁਤ ਬੋਲਦੀਆਂ ਸੀ, ਬੁੜੀਆਂ ਬੋਲਦੀਆਂ ਸੀ, ਬੰਦਾ ਉਹਨਾਂ ਦਾ ਕੋਈ ਨਹੀਂ ਬੋਲਿਆ, ਬੁੜੀਆਂ ਵਾਧੂ ਬੋਲੀਆਂ।
ਅੱਛਾ। ਕੀ ਕਹਿ ਰਹੀਆਂ ਸੀ ਬੁੜੀਆਂ?
ਬੁੜੀਆਂ ਕਹਿੰਦੀਆਂ ਸੀ ਹੁਣ ਸੌਖੇ ਹੋ ਜਾਓ, ਉਹਦੀ ਜ਼ਮੀਨ ਸਾਂਭ ਲਓ, ਤੁਸੀਂ ਉਹਦੀਆਂ ਜੜ੍ਹਾਂ ਪੱਟਤੀਆਂ, ਤੁਸੀਂ ਉਹਨੂੰ ਮਾਰਤਾ ਕੁੱਟ ਕੇ ਫਲਾਨਾ।
ਹੂੰ।
ਮੈਂ ਕਿਹਾ ਭੈਣ ਜੀ ਬਾਰੀ ਬਾਰੀਆਂ ਕੁੰਡੇ ਟੁੱਟੇ ਹੁਣ ਕੀ ਮਾਰ ਕਿੱਧਰ ਦਿੱਤਾ, ਕੀੜੀ ਬਣ ਕੇ ਲੰਘ ਗਿਆ।
ਹੂੰ।
ਕਹਿੰਦੀ ਬੈਠੀ ਰਹਿਣੀ ਟਿਕ ਕੇ, ਆਪਾਂ ਫਿਰ ਚੁੱਪ ਕਰਕੇ। ਮੈਂ ਕਿਹਾ ਐਵੇਂ
ਤੇ ਤੁਹਾਡੀ ਕੀ ਲੱਗਦੀ ਸੀ ਸ਼ਰੀਕੇ ਕਬੀਲੇ ਚੋਂ?
ਸਾਡੇ ਤਾਂ ਕੋ- ਸਰੀਕਾ ਕਬੀਲਾ ਨਹੀਂ ਆ, ਮੇਰੀ ਨਾਲ ਕੋਠੀ ਆ ਆਸੇ।
ਅੱਛਾ, ਆ- ਆਂਢ ਗੁਆਂਢ ਆ ਤੁਹਾਡਾ?
ਆਂਢ ਗੁਆਂਢ ਆ। ਸਾਰਾ ਦਿਨ ਮੇਰੇ ਕੋਲੇ ਆਉ- ਜਦੋਂ ਚਿੱਤ ਠੀਕ ਹੁੰਦਾ ਸੀ ਮੇਰੇ ਕੋਲੇ ਆ ਕੇ ਬਹਿ ਜਾਂਦੀ ਹੁੰਦੀ ਸੀ। ਜਦੋਂ ਜ਼ਿਆਦਾ ਢਿੱਲੀ ਹੋ ਜਾਂਦੀ ਸੀ ਉਦੋਂ ਉਹ ਬਾਹਰ ਨਹੀਂ ਖੋਲ੍ਹਦੀ ਸੀ, ਕਿਸੇ ਨੂੰ ਨਹੀਂ ਬਾਹਰ ਖੋਲ੍ਹਦੀ, ਆਪਦੇ ਬੰਦੇ ਨੂੰ ਵੀ ਨਹੀਂ ਖੋਲ੍ਹਦੀ ਹੁੰਦੀ। ਕਈ ਵਾਰ ਤਾਂ ਉਹ ਵਿਚਾਰਾ ਗੇਟ ਟੱਪ ਕੇ ਆਉਂਦਾ।
ਅੱਛਾ।
ਹਾਂ, ਬਾਹਰ ਨਹੀਂ ਖੋਲ੍ਹਦੀ ਹੁੰਦੀ ਸੀ।
ਅ, ਰਾਤ ਨੂੰ ਜਦੋਂ ਆਉਂਦਾ ਕਿ ਜਾਣੀ ਕਿ ਉਹਨੂੰ ਬਾਹਰ ਨਹੀਂ ਖੋਲਦੀ ਸੀ, ਗੇਟ ਟੱਪ ਕੇ?
ਕਈ ਵਾਰੀ ਕਈ ਵਾਰ ਤਾਂ ਬਾਹਰ ਨਹੀਂ ਖੋਲ੍ਹਦੀ ਸੀ, ਗੇਟ ਵੀ ਟੱਪਦਾ ਵਿਚਾਰਾ ਉਹ।
ਅੱਛਾ।
ਹਾਂ, ਤੇ ਰੋਟੀ ਪਾਣੀ ਵੀ ਨਹੀਂ ਉਹਨੂੰ ਦਿੰਦੀ ਸੀ, ਸਾਲ ਹੋ ਗਿਆ।
ਅੱਛਾ।
ਗੁਰਦੁਆਰੇ ਖਾਇਆ ਆ, ਕਦੇ ਇਹਨਾਂ ਦੇ ਵਿਚਾਰਿਆਂ ਦੇ ਘਰੇ ਖਾਂਦਾ ਸੀ, ਆਪਦੇ ਭਰਾ ਕੋਲੇ, ਕਦੇ ਕਿਤੇ ਖਾਂਦਾ ਸੀ ਵਿਚਾਰਾ।
ਹੂੰ।
ਰੋਟੀ ਪਾਣੀ ਤਾਂ ਉਹਨੂੰ ਬਣਾ ਬਣਾ ਕੇ ਨਹੀਂ ਦਿੰਦੀ ਸੀ।
ਇਹ ਜ- ਜਿਵੇਂ ਆਪਾਂ ਕਹਿ ਰਹੇ ਹਾਂ ਵੀ ਜਿੱਦਣ ਦੀ ਵਿਆਹੀ ਹੈ ਉਦਣ ਦੀ ਜਾਣੀ ਕਿ ਦਿਮਾਗੀ ਤੌਰ ਤੇ ਉਹ ਅਪਸੈਟ ਸੀ। ਘਰ ਨੂੰ ਵੇਖ ਕੇ, ਹਾਲਾਤ ਨੂੰ ਵੇਖ ਕੇ ਨਹੀਂ ਲੱਗਦਾ ਵੀ ਘਰ ਉਹਨਾਂ ਦਾ ਬੜਾ ਵਧੀਆ ਬਣਿਆ ਹੋਇਆ, ਨਵਾਂ ਮਕਾਨ ਆ, ਹਨਾ?
ਨਵਾਂ ਹੀ ਬਣਾਇਆ ਤੇ ਅ, ਚਾਰ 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 ਸਾਲ, ਪਤਾ ਨਹੀਂ ਪੰਜ ਸਾਲ ਹੋ ਗਏ।
ਕੁੜੀ ਇੱਥੇ। ਅੱਛਾ।
ਹਾਂ, ਘਰ ਵੀ ਬਣਾਤਾ ਉਹਨਾਂ ਨੇ, ਆਖ- ਕਹਿੰਦੇ ਵੀ ਆ- ਆਖਣਗੇ ਵੀ ਆਪਦੀ ਇੰਨੀ ਸੋਹਣੀ ਕੋਠੀ ਬਣਾਤੀ।
ਹੂੰ
ਇਹਨਾਂ ਨੇ ਤਾਂ ਘਰ ਵੀ ਬਣਾਤਾ ਵਿਚਾਰਿਆਂ ਨੇ।
ਅੱਛਾ।
ਇਹਦੇ ਮੁੰਡੇ ਨੇ ਕਹਿੰਦਾ ਵੀ ਚਾਚੀ ਦਾ ਘਰ ਬਣਾ ਕੇ ਦਿਓ।
ਜੀ।
ਹਾਂ, ਤੇ ਆ ਘਰ ਵੇਖ ਲਓ ਤੁਹਾਡੇ ਸਾਹਮਣੇ।
ਉਹ ਉਹ ਮੀਆਂ ਬੀਬੀ ਆਪਸ ਵਿੱਚ ਲੜਦੇ ਰਹੇ ਸੀ ਮਾੜਾ ਮੋਟਾ ਤੇ ਜਿਵੇਂ ਕਦੇ ਨਹੀਂ ਲੜਦੇ ਸੀ?
ਭਈ ਲੜਦੇ ਹੋਣਗੇ ਮਾੜਾ ਮੋਟਾ, ਆਪਾਂ ਤਾਂ ਫਿਰ ਆਉਂਦੇ ਹੀ ਨਹੀਂ ਹੁੰਦੇ ਸੀ ਇੰਨਾ ਹੁਣ ਵੀ ਉਹ ਕਰਕੇ। ਉਹ ਜਦੋਂ ਹੁੰਦੀ ਸੀ ਉਦੋਂ ਮਾੜਾ ਮੋਟਾ ਉਹਦੇ ਕੋਲੇ ਆ ਜਾਂਦੇ, ਆਪਾਂ ਕਦੇ ਕੋਲੇ ਕੋਲੇ ਆਏ ਨਹੀਂ ਸੀਗੇ।
ਜੀ।
ਹੁਣ ਪਤਾ ਨਹੀਂ, ਸੁਣਦਾ ਨਹੀਂ ਸੀ। ਅੱਜ ਕੱਲ੍ਹ ਸੀਸਿਆਂ ਵਾਲੇ ਵਾਰ ਹੁੰਦੇ ਆ, ਕੁਛ ਸੁਣਦਾ ਹੀ ਨਹੀਂ, ਕੀ ਹੋਈ ਜਾਵੇ ਕੋਈ ਨਾ ਕੋਈ ਪਤਾ ਨਹੀਂ ਲੱਗਦਾ ਵੀਰ ਜੀ।
ਹੂੰ ਹੂੰ ਜੀ। ਗੁੜੀਆ ਆਓ ਪੁੱਤ, ਇੱਧਰ ਆਓ, ਗੱਲ ਸੁਣੋ। ਤੁਹਾਡੀ ਕੀ ਲੱਗਦੀ ਸੀ?
ਸਾਡੇ ਤਾਂ ਮਾਸੀ ਲੱਗਦੀ ਸੀ, ਮੇਰੀ ਭੈਣ ਵਿਆਹੀ ਇੱਥੇ ਨੂੰ।
ਅੱਛਾ।
ਹਾਂਜੀ।
ਤੇ ਤੁਸੀਂ ਕਦੇ ਇਹਨਾਂ ਨੂੰ ਮਿਲਣ ਆਉਂਦੇ ਸੀ?
ਹਾਂਜੀ, ਆਉਂਦੇ ਸੀ।
ਕਿ ਅਹ, ਸੁਭਾਅ ਕਿਹੋ ਜਿਹਾ ਸੀ ਇਹਨਾਂ ਦਾ?
ਜੀ, ਜਦੋਂ ਅਸੀਂ ਵੀ ਆਉਂਦੇ ਸੀਗੇ, ਜਦੋਂ ਅਸੀਂ ਸਤਿ ਸ਼੍ਰੀ ਅਕਾਲ ਬੁਲਾਉਂਦੇ, ਇੱਕ ਵਾਰੀ ਮੇਰੇ ਨੂੰ ਵੀ ਗੱਲ ਪੈ ਗਈ ਸੀਗੀ ਵੀ ਤੂੰ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਉਂ, ਤੂੰ ਮੇਰੀ ਕੀ ਲੱਗਦੀ ਆ?
ਅੱਛਾ। ਅੱਛਾ।
ਮੈਂ ਤਾਂ ਕਿਹਾ ਕਿਤੇ ਇਹ ਹੀ ਕਹਿੰਦੇ ਆ ਕਿਤੇ, ਤੇ ਪਰ ਉਹ ਹੈ ਹੀ ਸੀਗੀ ਏਦਾਂ ਹੀ।
ਹੂੰ ਅੱਛਾ, ਵੀ ਜਾਣੀ ਕਿ ਦਿਮਾਗੀ ਅਪਸੈਟ ਸੀ ਜਦੋਂ ਬੰਦੇ ਦਾ।
ਹੂੰ। ਹਾਂ, ਵੀ ਜੇ ਬੋਲੀ ਜਾਣਾ ਤਾਂ ਉਹਨੇ ਬੋਲੀ ਜਾਣਾ ਜੀ, ਤੇ ਜੇ ਚੁੱਪ ਰਹਿਣਾ ਚੁੱਪ ਹੀ ਰਹਿਣਾ।
ਅੱਛਾ। ਜੀ।
ਹੂੰ।
ਤੇ ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਿਲਿਆ ਨੂੰ ਇਹਨਾਂ ਨੂੰ?
ਹੁਣ ਤਾਂ ਕਾਫੀ ਟਾਈਮ ਹੋ ਗਿਆ, ਸਾਲ ਕੁ ਹੋ ਗਿਆ, ਅਸੀਂ ਤਾਂ ਇੱਥੇ ਆਉਂਦੇ ਘੱਟ ਹੈ।
ਅੱਛਾ, ਠੀਕ ਹੈ।
ਹੂੰ।
ਤੁਹਾਡਾ ਘਰ ਵੀ ਨੇੜੇ ਹੀ?
ਇਹ ਦਰਾਣੀ ਹੈ ਜੀ ਮੇਰੀ।
ਨਹੀਂ, ਦੂਰ ਹੈ ਸਾਡਾ ਘਰ ਤਾਂ। ਹਾਂ।
ਅੱਛਾ, ਤੁਹਾਡੀ ਸਕੀ ਦਰਾਣੀ ਹੈ?
ਹਾਂਜੀ।
ਅਹ ਕਿਹੋ ਜਿਹੇ ਸੁਭਾਅ ਸੀ, ਕਿਵੇਂ ਸੀ ਕਿ ਜਿਹੜਾ ਇਹਦੀ ਜਿਹੜੀ ਮੌਤ, ਇਧਰ ਨੂੰ ਅੱਗੇ ਆ ਜਾਓ ਮਾਤਾ ਜੀ, ਕੀ ਕਾਰਨ ਕੀ ਲੱਗਦਾ ਇਹਦਾ ਜਿਹਦੇ ਜਿਹੜੀ ਹੁਣ ਇਹਨਾਂ ਦਾ ਜਿਹੜੀ ਮੌਤ ਹੋ ਗਈ ਹੈ?
ਬਸ ਥੋੜ੍ਹੀ ਥੋੜ੍ਹੀ ਪਹਿਲਾਂ ਤੋਂ ਪਰੇਸ਼ਾਨੀ ਵੀ ਸੀਗੀ, ਟੈਨਸ਼ਨ ਦਿਮਾਗ ਦੀ।
ਅੱਛਾ।
ਤੇ ਬਸ ਥੋੜ੍ਹੀ ਥੋੜ੍ਹੀ, ਬਸ ਬਾਹਰ ਖੋਲ੍ਹਦੀ ਨਹੀਂ ਸੀ ਜਦੋਂ ਆਉਂਦੀ। ਮੈਨੂੰ ਤਾਂ ਛੇ ਸੱਤ ਮਹੀਨੇ ਹੋ ਗਏ ਸੀ ਮਿਲੀ ਨੂੰ, ਮਿਲਦੀ ਨਹੀਂ ਸੀ, ਘੱਟ ਆਉਂਦੀ ਸੀ ਮੈਂ ਤਾਂ ਇੱਧਰ।
ਅੱਛਾ
ਜਦੋਂ ਆਉਂਦੀ ਸੀ ਬਾਹਰ ਹੀ ਨਹੀਂ ਖੋਲ੍ਹਦੀ ਸੀ, ਬਸ ਅੰਦਰੋਂ ਬੰਦ ਹੀ ਹੁੰਦਾ ਸੀ ਬਾਹਰ।
ਜੀ। ਕੋ- ਕੋਈ ਦਵਾਈ ਬੂਟੀ ਵੀ ਚੱਲਦੀ ਸੀ?
ਹਾਂ, ਚੱਲਦੀ ਸੀ ਦਵਾਈ ਬੂਟੀ ਪਹਿਲਾਂ।
ਜੀ।
ਹਾਂ, ਤੇ ਹੁਣ ਪਤਾ ਨਹੀਂ ਵੀ ਖਾਂਦੀ ਸੀ ਦਵਾਈ ਕਿ ਕਿਵੇਂ, ਵੀ ਲਿਆ ਕੇ ਤੇ ਦਿੰਦੇ ਸੀ ਬਾਈ।
ਅੱਛਾ।
ਹਾਂ।
ਇਹ ਇਹ ਤੁਹਾਡੀ ਅ, ਦਰਾਣੀ ਸੀ?
ਹਾਂਜੀ, ਜਠਾਣੀ ਸੀ ਵੱਡੀ, ਜਠਾਣੀ ਸੀ।
ਦਰਾਣੀ ਜਿਹੜਾ ਹੈ ਜਠਾਣੀ ਸੀ।
ਹਾਂਜੀ।
ਜਿਹੜਾ ਹੁਣ ਤੁਹਾਡਾ ਜੇਠ ਆ, ਉਹ ਹੁਣ ਅ, ਕਿੱਥੇ ਹੁਣ ਇਸ ਵਕਤ? ਇੱਥੇ ਹੀ ਆ?
ਹੁਣ ਤਾਂ ਪੁਲਿਸ ਥਾਣੇ ਲੈ ਗਏ ਆ।
ਅੱਛਾ, ਪੁਲਿਸ ਪ੍ਰਸ਼ਾਸਨ ਦੇ ਨਾਲ ਹੀ ਚਲਾ ਗਿਆ ਜਦੋਂ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਪਤਾ ਜਾਣੀ ਕਿ ਉਸ ਨੂੰ ਆਪ ਨੂੰ ਹੀ ਲੱਗਦਾ ਵੀ?
ਆਪ ਨੂੰ ਲੱਗਿਆ, ਉਸੇ ਨੇ ਫੋਨ ਉਸੇ ਨੇ ਫੋਨ ਕੀਤੇ।
ਅੱਛਾ।
ਫਿਰ ਅਸੀਂ ਸਾਰੇ ਆਏ, ਫਿਰ ਵੇਖਿਆ, ਫਿਰ ਕੁੰਡੀਆਂ ਅੰਦਰੋਂ ਬੰਦ ਸੀ ਸਾਰੀਆਂ।
ਅੱਛਾ, ਉਹ ਜਾਣੀ ਕਿ ਆਉਂਦਾ ਸੀ ਤੇ ਜਾਣੀ ਕਿ ਆ ਕੇ ਮੰਜਾ ਡਾਹ ਕੇ ਦੱਸਿਆ ਜਾ ਰਿਹਾ ਇੱਥੇ, ਮਾਤਾ ਨੇ ਵੀ ਦੱਸਿਆ, ਬਾਈਆਂ ਨੇ ਦੱਸਿਆ, ਜਦੋਂ ਆਉਂਦਾ ਸੀ ਕਿਉਂਕਿ ਉਹਦੇ ਦਿਮਾਗੀ ਅਪਸੈਟ ਹੋਣ ਕਰਕੇ ਉਹ ਜਿਹੜਾ ਦਰਵਾਜ਼ਾ ਇਹ ਮੇਨ ਖੋਲ੍ਹਦੀ ਨਹੀਂ ਸੀ। ਉਹ ਬਾਈ ਜਾਣੀ ਕਿ ਜਦੋਂ ਰਾਤ ਨੂੰ ਆਉਂਦਾ ਤੇ ਟੱਪ ਕੇ ਆਉਂਦਾ ਸੀ, ਹਨਾ?
ਹਾਂਜੀ। ਟੱਪ ਕੇ ਆਉਂਦਾ ਸੀ, ਹਾਂ।
ਟੱਪ ਕੇ ਆਉਂਦਾ ਸੀ।
ਹਾਂਜੀ ਹਾਂਜੀ, ਟੱਪ ਕੇ ਟੱਪ ਕੇ ਕਦੇ ਖੁੱਲਾ ਵੀ ਹੁੰਦਾ, ਕਦੇ ਟੱਪ।
ਟੱਪ ਕੇ ਆਉਂਦਾ ਸੀ, ਕਦੇ ਖੋਲ ਵੀ ਦਿੰਦੀ, ਕਦੇ ਖੁੱਲ੍ਹਾ ਵੀ ਹੁੰਦਾ ਸੀ, ਕਦੇ ਡਾ ਵੀ ਦਿੰਦੀ ਸੀਗੀ।
ਅੱਛਾ, ਜਦੋਂ ਟੱਪ ਕੇ ਆਉਂਦਾ ਤੇ ਉਹ ਕਹਿੰਦੇ ਆ ਵੀ ਅੰਦਰ ਨਹੀਂ ਵੜਦਾ ਸੀ, ਇੱਥੇ ਹੀ ਬਹਿ ਜਾਂਦਾ ਸੀ।
ਹਾਂਜੀ।
ਉਹਨਾਂ ਨੂੰ ਲੱਗਿਆ ਹੋਊਗਾ ਵੀ ਉਹ ਕੰਮ ਕੁੰਮ ਕਰਕੇ ਸੁੱਤੀ ਪਈ ਹੋਊਗੀ, ਉਹਨਾਂ ਤਾਂ ਇਹੀ ਸੋਚਿਆ ਹੋਊਗਾ ਵੀ ਕੰਮ ਕੁੰਮ ਕਰਕੇ ਸੁੱਤੀ ਪਈ, ਉਹ ਵਿਚਾਰਾ ਬਾਹਰੋਂ ਆ ਕੇ ਬਾਹਰ ਹੀ ਮੁੜ ਜਾਂਦਾ ਸੀ।
ਅੱਛਾ, ਵੀ ਅਹ, ਕਾਰਨ ਇਹੀ ਬਣਿਆ, ਜੇ ਉਹ ਅੰਦਰ ਬਾਹਰ ਵੜਦਾ ਰਹਿੰਦਾ ਤਾਂ ਸ਼ਾਇਦ ਉਹਨੂੰ ਪਤਾ ਲੱਗ ਉਹ।
ਹੂੰ। ਹਾਂ, ਉਹ ਪਹਿਲਾਂ ਵੀ ਐਂ ਪਈ ਰਹਿੰਦੀ ਸੀ ਅੰਕਲ ਜੀ, ਉਹ ਫਿਰ ਕੰਮ ਕੁੰਮ ਕਰਕੇ ਆਪ ਪੈ ਜਾਂਦੀ ਸੀ।
ਅੱਛਾ।
ਟੈਸਟ ਦੇ ਵਿੱਚ ਸੀ ਨਾ, ਤਾਂ ਕਰਕੇ ਉਹ ਫਿਰ ਘੱਟ ਹੀ ਉਹ ਅੰਦਰ ਬਾਹਰ ਮੰਜਾ ਡਾਹ ਕੇ ਪੈ ਕੇ ਫਿਰ ਉੱਥੇ ਚਲਾ ਜਾਂਦਾ ਸੀ।
ਜੀ। ਆਓ ਆਪਾਂ ਘਰ ਦੀਆਂ ਤਸਵੀਰਾਂ ਦਿਖਾ ਦਈਏ ਇੱਕ ਵਾਰੀ, ਕੈਮਰਾਮੈਨ ਨੂੰ ਕਹਿਣਾ। ਜਾਣੀ ਕਿ ਇਹ ਜਿਹੜਾ ਘਰ ਹੈ ਬਿਲਕੁਲ ਤਾਜ਼ਾ ਨਵਾਂ ਘਰ ਬਣਿਆ ਹੋਇਆ, ਬਹੁਤ ਸੋਹਣੀ ਕੋਠੀ ਬਣੀ ਹੋਈ ਹੈ। ਜਾਣੀ ਕਿ ਇਸ ਕੋਠੀ ਦੇ ਵਿੱਚੋਂ ਇੱਕ ਗਲੀ ਸੜੀ ਬਜ਼ੁਰਗ ਮਾਤਾ ਦੀ ਮਿਲੀ ਲਾਸ਼।
ਜਾਣੀ ਕਿ ਇਹ ਘਰ ਬਿਲਕੁਲ ਨਵਾਂ ਘਰ ਬਣਿਆ। ਇੱਧਰਲੇ ਪਾਸੇ ਇਹ ਇਹਨਾਂ ਦਾ ਪੁਰਾਣਾ ਘਰ ਸੀ। ਪੁਰਾਣੇ ਘਰ ਨੂੰ ਉਧੇੜ ਕੇ ਜਾਣੀ ਕਿ ਇਹਨਾਂ ਨੇ ਜਾਣੀ ਕਿ ਇਹ ਨਵਾਂ ਘਰ ਬਣਾਇਆ। ਤੇ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਮਾਤਾ ਸੀ, ਦਿਮਾਗੀ ਤੌਰ ਤੇ ਅਪਸੈਟ ਰਹਿੰਦੀ ਸੀ। ਕੋਈ ਇਹਨਾਂ ਦੇ ਨਿਆਣਾ ਬੱਚਾ ਨਹੀਂ ਹੈਗਾ। ਜਾਣੀ ਕਿ ਜਦੋਂ ਉਹ ਬਜ਼ੁਰਗ ਘਰੋਂ ਆਉਂਦਾ ਸੀ ਤੇ ਮਾਤਾ ਅੰਦਰੋਂ ਕੁੰਡਾ ਲਾ ਲੈਂਦੀ ਸੀ, ਕੁੰਡਾ ਖੜਕਾਉਂਦਾ ਸੀ, ਉਹ ਕੁੰਡਾ ਖੋਲ੍ਹਦੀ ਨਹੀਂ ਸੀ। ਉਹ ਬਜ਼ੁਰਗ ਆ ਕੇ ਜਾਣੀ ਕਿ ਕੁੰਡਾ ਉੱਤੋਂ ਦੀ ਟੱਪ ਕੇ ਗੇਟ ਤੇ ਇੱਥੇ ਆ ਕੇ ਪੈ ਜਾਂਦਾ ਸੀ। ਉਸ ਤੋਂ ਬਾਅਦ ਉਹ ਅੰਦਰ ਕੋਠੀ ਦੇ ਵਿੱਚ ਵੜਦਾ ਹੀ ਨਹੀਂ ਸੀ, ਕਿਉਂਕਿ ਉਹ ਉਹ ਕੁਝ ਬੋਲਦੀ ਹੋਣੀ ਹੈ, ਕਿਉਂਕਿ ਜਿਹੜਾ ਬੰਦਾ ਇਹੋ ਜਿਹਾ ਸੁਭਾਅ ਹੁੰਦਾ, ਚੜੀਤਾ ਹੋ ਜਾਂਦਾ। ਤੇ ਉਹ ਬਾਈ ਜਿਹੜਾ ਬਜ਼ੁਰਗ ਹੈ, ਉਹ ਇੱਧਰਲੇ ਪਾਸੇ ਜਾਣੀ ਕਿ ਆਪਦੇ ਇਸ ਵੱਖਰੇ ਕਮਰੇ ਦੇ ਵਿੱਚ ਇੱਧਰ ਆਸ ਪਾਸੇ ਰਹਿੰਦਾ ਸੀ। ਇਹ ਦੇਖੋ, ਦਾ ਜਿਹੜਾ ਬਜ਼ੁਰਗ ਆ, ਉਹਦੇ ਘਰ ਵਾਲਾ ਮਾਤਾ ਦੇ, ਜਾਣੀ ਕਿ ਉਹ ਇਸ ਕਮਰੇ 'ਚ ਰਹਿੰਦਾ ਸੀ। ਜਾਣੀ ਕਿ ਉਹਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਇੱਕ ਮੁਸ਼ਕ ਆਉਣ ਲੱਗ ਪਿਆ ਤੇ ਖੂਨ ਆਉਣ ਲੱਗ ਪਿਆ। ਉਧਰਲੇ ਪਹਿਲੇ ਪਾਸੇ ਖੂਨ ਆਉਣ ਲੱਗ ਪਿਆ, ਉਹ ਸਿਰ ਘਬਰਾ ਗਿਆ ਵੀ ਖੂਨ ਕਾਹਦਾ, ਮੁਸ਼ਕ ਕਾਹਦਾ। ਇੰਝ ਲੱਗਦਾ ਜਾਣੀ ਕਿ ਉਹ ਮਾਤਾ ਇੱਕ ਅਪਸੈਟ ਸੀ, ਜਾਣੀ ਕਿ ਡਿੱਗ ਪਈ, ਡਿੱਗ ਕੇ ਜਾਣੀ ਕਿ ਉਹਦਾ ਇੱਕ ਸਿਰ 'ਚ ਸੱਟ ਸੀ ਮਾਤਾ।
ਬਾਈ ਜੋ ਵੇਖਿਆ ਨਹੀਂ ਸੱਟ ਸੁੱਟ ਤਾਂ ਉਹ ਇੱਥੇ ਇੱਕ ਤਾਂ ਉਹਦਾ ਨਾ ਨੱਕ ਜਮਾਂ ਉਹ ਹੋ ਗਿਆ ਸੀਗਾ ਵੀ ਪਹਿਲਾਂ ਤਾਂ ਉਹ ਮੈਨੂੰ ਲੱਗਦਾ ਐਂ ਡਿੱਗੀ ਹੋ ਗਈ, ਫਿਰ ਜਾਨ ਬਾਈ ਬੰਦੇ ਦੀ ਬਹੁਤ ਔਖੀ ਨਿਕਲਦੀ ਹੈ, ਫਿਰ ਉਹ ਸਿੱਧੀ ਹੋ ਗਈ, ਫਿਰ ਉਹਦੇ ਸਿਰ 'ਚ ਸੱਟ ਸੀਗੀ ਥੋੜੀ ਜਿਹੀ। ਹਾਂ।
ਅੱਛਾ ਅੱਛਾ।
ਉਹਦਾ ਐਂ ਕਾਲੀ ਜੀ ਹੋਈ ਪਈ ਸੀ, ਪਤਾ ਨਹੀਂ ਦੋ ਦਿਨ ਹੋ ਗਏ, ਪਤਾ ਨਹੀਂ ਤਿੰਨ ਦਿਨ ਹੋ ਗਏ ਸੀ ਮਰੀ ਨੂੰ।
ਜੀ।
ਜਦੋਂ ਕਿਸੇ ਨੂੰ ਵੜਨ ਹੀ ਨਹੀਂ ਦਿੰਦੀ ਸੀਗੀ। ਇਹਨਾਂ ਨੂੰ ਤਾਂ ਇਹੋ ਜਿਹੀਆਂ ਗਾਲਾਂ ਕੱਢਦੀ ਹੁੰਦੀ ਸੀ ਬਾਈ, ਸੁਣੀਆਂ ਨਹੀਂ ਜਾਂਦੀਆਂ ਹੁੰਦੀਆਂ ਸੀਗੀਆਂ ਆਪਦੇ ਦਿਓਰ ਜੇਠ ਜਠਾਣੀਆਂ ਨੂੰ ਤਾਂ।
ਜੀ। ਅੱਛਾ ਅੱਛਾ।
ਬਹੁਤ ਜ਼ਿਆਦਾ ਉਹ ਕਰਦੀ ਹੁੰਦੀ ਸੀਗੀ, ਕਿਸੇ ਦੇ ਆਖੇ ਵੀ ਨਹੀਂ ਲੱਗਦੀ ਸੀਗੀ ਵੀ ਤੂੰ ਨਾ ਨਾ ਉਹ ਕਰ।
ਜੀ। ਜੀ, ਹੁਣ ਇਸ ਵਕਤ ਜਾਣੀ ਕਿ ਘਰ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਸਮੈਲ ਆ ਰਹੀ ਹੈ, ਮੁਸ਼ਕ ਮਾਰਦਾ, ਖੜਿਆ ਨਹੀਂ ਜਾ ਰਿਹਾ। ਜਿਹੜੀ ਲਾਸ਼ ਨੂੰ ਹੁਣ ਜਾਣੀ ਕਿ ਪੁਲਿਸ ਲੈ ਕੇ ਆਪਦੇ ਕਬਜ਼ੇ ਵਿੱਚ ਲੈ ਗਈ ਆ, ਹੁਣ ਇਹਦੀ ਐਸਟੀਮੇਸ਼ਨ ਕਰੀ ਜਾਊਗੀ ਕਿ ਇਸ ਦੀ ਜਿਹੜੀ ਮੌਤ ਦਾ ਕਾਰਨ ਕੀ ਹੈ।